ਸੋ ਪਿੰਡ akliya jalal ਵਿਖੇ ਛੋਟੇ ਬੱਚਿਆਂ ਦਾ ਫੁੱਟਬਾਲ ਦਾ ਟੂਰਨਾਮੈਂਟ ਹੋਇਆ ਤੇ ਇਸ ਟੂਰਨਾਮੈਂਟ ਵਿੱਚ ਨਗਰ ਦੀ ਚੁਣੀ ਗਈ ਨਵੀਂ ਪੰਚਾਇਤ ਤੇ ਸਾਡੇ ਸਰਪੰਚ ਸਾਹਿਬਾਨ ਵੀ ਪਹੁੰਚੇ ਹਨ। ਆਓ ਉਹਨਾਂ ਤੋਂ ਇਸ ਟੂਰਨਾਮੈਂਟ ਦੀ ਜਾਣਕਾਰੀ ਲੈਂਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ ਜੀ ਆਪਣਾ ਜੀ?
ਰਾਜਾ ਸਿੰਘ ਹੈ ਜੀ।
ਅੱਛਾ।
ਹਾਂਜੀ, ਮੇ- ਮੇਰੇ ਘਰ ਵਾਲੀ ਬਲਜੀਤ ਕੌਰ ਇਹ ਪਿੰਡ ਦੇ ਸਰਪੰਚ ਦੇ ਤੌਰ ਤੇ ਜਿੱਤੇ ਆ। ਅਸੀਂ ਸਾਰੇ ਪਿੰਡ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਚੀਜ਼ ਦੇ ਲਾਇਕ ਸਮਝਿਆ। ਹੋਰ ਵੀ ਮੈਂ ਸਾਰੇ ਇਕਬਾਲ ਸਿੰਘ ਘਾਲੂ ਦਾ ਵੀ ਧੰਨਵਾਦ ਕਰਾਂ, ਜਿਹੜਾ ਬੱਚਿਆਂ ਨੂੰ ਵਧੀਆ ਸਿੱਖਿਆ ਦੇ ਕੇ ਚੰਗੇ ਰਸਤੇ ਤੇ ਲਿਜਾ ਰਿਹਾ।
ਅੱਛਾ,
ਜਿਹੜਾ ਜਿਹੜਾ ਬ- ਕੋਈ ਬੰਦਾ ਪਿੰਡ 'ਚ ਇਹੋ ਜਿਹਾ ਕੰਮ ਕਰੂ, ਆਪਾਂ ਉਹਦਾ ਸਹਿਯੋਗ ਦਾਂਗੇ। ਮਾੜੇ ਬੰਦੇ ਦੇ ਨਾਲ ਨਾ ਹੀ ਪਹਿਲਾਂ ਜਾਣਾ, ਨਾ ਹੀ ਜਾਵਾਂਗੇ।
ਤੇ ਬਾਕੀ ਇਹ ਟੂਰਨਾਮੈਂਟ ਬਾਰੇ ਕੀ ਕਹੋਗੇ ਜੀ?
ਤੂੰ ਬਹੁਤ ਵਧੀਆ ਕੰਮ ਆ ਜੀ, ਇਹਦਾ ਸਹਿਯੋਗ ਦੇਵਾਂਗੇ, ਜਿਵੇਂ ਵੀ ਕਹੂਗਾ ਉਵੇਂ ਕਰਾਂਗੇ ਤੇ ਨਾਲ ਖੜਾਂਗੇ ਜੀ।
ਅੱਛਾ, ਬੱਚਿਆਂ ਨੂੰ ਵੀ ਜੋ ਵੀ ਕੋਈ ਲੋੜ ਹੋਊਗੀ ਜੀ?
ਹਾਂ ਹਾਂ, ਸਾਰਾ ਕੰਮ ਪੂਰੀਆਂ ਕਰਾਂਗੇ।
ਹਾਂ, ਪੰਚਾਇਤ ਫੰਡ 'ਚੋਂ ਇਹਨਾਂ ਨੂੰ ਜੋ ਵੀ ਚੀਜ਼ਾਂ ਦੀ ਜ਼ਰੂਰ।
ਜੋ ਵੀ ਆਇਆ ਕਰੂ, ਇਹ ਇਹਨਾਂ ਦਾ ਸਹਿਯੋਗ ਦੇ ਕੇ ਕੋਈ ਜਿਵੇਂ ਇਕਬਾਲ ਸਿੰਘ ਕਹੂਗਾ ਉਹਦੇ ਨਾਲ ਅਸੀਂ ਖੜਾਂਗੇ।
ਠੀਕ ਹੈ, ਠੀਕ ਹੈ ਜੀ।
ਜੇ ਕੋਈ ਗਰਾਊਂਡ ਵਾਸਤੇ ਚੀਜ਼ ਆਉਂਦੀ ਹੈ, ਗਰਾਊਂਡ ਵਾਸਤੇ ਆਊਗੀ, ਉਹ ਵੀ ਲਵਾਂਗੇ ਜੀ।
ਮੰਗਾਵਾਂ ਹਾਂ
ਲਾਈਟਾਂ
ਠੀਕ ਹੈ,
ਲੈ ਇਹ ਮੰਤਰੀ ਨੂੰ ਕਹਿ ਕੇ ਅਸੀਂ ਇਹ ਸਹਿਯੋਗ ਇਹਦਾ ਕਰਾਂਗੇ, ਜਿਹੜਾ ਰਾਤ ਬਰਾਤੇ ਦਾ ਕੰਮ ਆਗਾ ਜਿਹੜੀ ਵਧੀਆ ਹੋ ਸਕੇ।
ਲੂਟਾਂ ਦਾ ਪ੍ਰਬੰਧ ਕਰਨਾ, ਉਹ ਕਰਾਂਗੇ।
ਠੀਕ ਹੈ, ਠੀਕ ਹੈ, ਤਾਂ ਕਿ ਬੱਚੇ ਜੀ ਨਸ਼ਿਆਂ ਤੋਂ ਰਹਿਤ ਹੋ ਕੇ ਤੇ ਗਰਾਊਂਡ ਨਾਲ ਜੁੜਨ।
ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ, ਸੋ
ਜਿਵੇਂ ਹੁਣ ਲਾਈਟਾਂ ਦੀ ਜ਼ਰੂਰੀ ਹੈਗੀ ਆ, ਲਾਈਟਾਂ ਵੀ ਜਿੰਨੀਆਂ ਕੁ ਘੱਟ ਹੈ, ਇਹੀ ਪੰਚਾਇਤ ਵੱਲੋਂ ਕਹਿ ਕੇ ਜੀ ਸਾਰਾ ਕੰਮ ਕਰਵਾਵਾਂਗੇ।
ਹਾਂਜੀ,
ਵਧੀਆ ਆਪਦੇ ਚੰਗੇ ਕਿੱਤੇ 'ਤੇ ਲੱਗੇ ਆ ਜਵਾਕ ਅਤੇ ਇਹਨਾਂ ਦਾ ਪੂਰਾ ਸਾਥ ਦੇਵਾਂਗੇ।
ਸੋ ਸਾਰੀ ਪੰਚਾਇਤ ਦਾ ਜੀ ਬਹੁਤ ਬਹੁਤ ਧੰਨਵਾਦ। ਸੋ ਹਾਂਜੀ, ਸਰਦਾਰ ਇਕਬਾਲ ਸਿੰਘ ਜੀ। ਹਾਂਜੀ, ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇੱਥੇ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਜਿਹੜੀਆਂ ਦੂਰੋਂ ਨੇੜੋਂ ਟੀਮਾਂ ਆਈਆਂ ਚੱਲ ਕੇ ਤੇ ਬਹੁਤ ਸੋਹਣਾ ਸਾਡਾ ਸਾਥ ਦਿੱਤਾ ਇਹਨਾਂ ਨੇ ਟੀਮਾਂ ਨੇ, ਤੇ ਨਗਰ ਦੀ ਪੰਚਾਇਤ ਦਾ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਆਪਣੇ ਇੱਕ ਸੱਦੇ ਤੇ ਪਹੁੰਚੇ ਆ। ਤੇ ਅੱਜ ਪੰਚਾਇਤਾਂ ਨੂੰ ਪਤਾ ਹੀ ਤੁਹਾਨੂੰ ਵੀ ਹਲੇ ਉਹਨਾਂ ਅਧਿਕਾਰ ਨਹੀਂ ਹੈ ਦਿੱਤਾ ਜਿੰਨਾ ਵੀ ਚਾਹੀਦਾ। ਵੀ ਜਿਵੇਂ ਹੁਣ ਪੰਚਾਇਤ ਸਾਡੇ ਆਪਣੇ ਬਹੁਤ ਹੀ ਸੋਹਣੇ ਬਣੇ ਹੋਏ ਮੈਂਬਰ ਸਾਰੇ ਉਦਮ ਵਾਲੇ ਆ, ਤੇ ਇੱਕ ਪੰਚਾਇਤ ਮੂਹਰੇ ਅਸੀਂ ਮੰਗ ਰੱਖਦੇ ਵੀ ਜਿਹੜਾ ਪਹਿਲਾ ਕੰਮ ਆ, ਇੱਕ ਤਾਂ ਗਰਾਊਂਡ ਦੀਆਂ ਲਾਈਟਾਂ ਤੇ ਇੱਕ ਸਕੂਲ ਦੇ ਵਿੱਚ ਇੰਟਰਲੋਕ ਦਾ ਕੰਮ, ਇਹ ਜ਼ਰੂਰੀ ਆ ਸਾਡਾ ਪਹਿਲਾ।
ਹਾਂਜੀ
ਚਲੋ ਅਸੀਂ ਵੀ ਆਪ ਨਾਲ ਪੰਚਾਇਤ ਦੇ ਨਾਲ ਜੁੜੇ ਹੋਏ, ਮੇਰੀ ਮਾਂ ਆਪਣੀ ਮਾਤਾ ਬਣੀ ਹੋਈ ਮੈਂਬਰ ਨਹੀਂ, ਪਰ ਅਸੀਂ ਸਰਪੰਚ ਨੂੰ ਵੀ ਇਹੀ ਪਹਿਲਾਂ ਦੱਸਿਆ ਵੀ ਅੱਜ ਵੀ ਆਹ ਇਹਨਾਂ ਨੂੰ ਸੱਦੇ ਇਸ ਕਰਕੇ ਵੀ ਆਪਾਂ ਗਰਾਊਂਡ ਦੇ ਜਿਹੜੇ ਇੱਥੋਂ ਸ਼ੁਰੂ ਕਰਨਾ, ਕਿਉਂਕਿ ਇੱਥੋਂ ਹੀ ਹਰ ਇੱਕ ਚੀਜ਼ ਚੱਲਦੀ ਹੈ ਕਿ ਸਕੂਲ ਤੋਂ ਵੀ ਵਿੱਦਿਆ ਸ਼ੁਰੂ ਹੁੰਦੀ ਹੈ।
ਹਾਂਜੀ
ਜਿਹੜਾ ਕੋਈ ਅਫਸਰਸ਼ਾਹੀ ਬਣਦਾ ਜਾਂ ਕੋਈ ਵੀ ਬਣਦਾ, ਉਹ ਪਹਿਲਾਂ ਗੁਰੂ ਸਕੂਲ ਦੇ ਵਿੱਚੋਂ ਵਿੱਦਿਆ ਲੈ ਕੇ ਤੁਰਦਾ, ਫਿਰ ਜਾ ਕੇ ਜਾਂ ਕੋਈ ਗ੍ਰੰਥੀ ਸਿੰਘ ਜਾਂ ਕੋਈ ਵੀ ਬਣਦਾ ਉਹ ਇੱਥੋਂ ਚੱਲਦਾ ਜੇ।
ਹਾਂਜੀ ਹਾਂਜੀ ਹਾਂਜੀ
ਅਤੇ ਇਹ ਮੰਗਾਂ ਆਪਣੀਆਂ, ਇੱਕ ਤਾਂ ਲਾਈਟਾਂ ਦੀ ਅਤੇ ਇੱਕ ਸਕੂਲ ਦੇ ਵਿੱਚ ਪ੍ਰਾਇਮਰੀ ਦੇ ਵਿੱਚ ਇੰਟਰਲੋਕ ਰਹਿੰਦੀ ਹੈ, ਤੇ ਉਹ ਇਹ ਸਰਪੰਚ ਸਾਹਿਬ ਕਹਿੰਦੇ ਵੀ ਪੂਰਾ ਸਹਿਯੋਗ ਦੇਵਾਂਗੇ ਜਿੱਥੋਂ ਤੱਕ ਵੀ ਜਾਣਾ ਪਿਆ ਆਪਾਂ ਨੂੰ, ਜਿੱਥੇ ਵੀ ਚੰਗੇ ਕੰਮਾਂ ਦੀ ਖਾਤਰ, ਚਾਹੇ ਚੰਗੇ ਕੰਮ ਚਾਹੇ ਸਾਡੀ ਉਹ ਕਿਸੇ ਨਾਲ ਬਣਦੀ ਚਾਹੇ ਨਹੀਂ ਬਣਦੀ, ਜੇ ਕੋਈ ਚੰਗੇ ਕੰਮ ਕਰੂਗਾ ਅਸੀਂ ਉਹਦਾ ਦਿਲੋਂ ਸਾ ਸਾਥ ਦੇਵਾਂਗੇ।
ਹਾਂਜੀ
ਇਹ ਨਹੀਂ ਹੈਗਾ ਵੀ ਤੂੰ ਚੱਲ ਤੇ ਅਸੀਂ ਆਏ ਨਾ, ਉਹ ਨਹੀਂ।
ਉਹ ਠੀਕ ਹੈ।
ਪਹਿਲਾਂ ਮੂਹਰੇ ਖੜੇ ਹੋਵਾਂਗੇ ਚੰਗੇ ਕੰਮ ਦੀ ਖਾਤਰ, ਤੇ ਜੇ ਕੱਲ੍ਹ ਨੂੰ ਕੋਈ ਮਾੜੇ ਕੰਮ ਕਰਦਾ, ਅਸੀਂ ਉਹਦਾ ਸਾਥ ਨਾ ਅਸੀਂ ਅੱਜ ਦੇਵੇ ਪੰਚਾਇਤ, ਨਾ ਦੇਵੇ ਕੱਲ੍ਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਉਹ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਕੀ ਤੁਸੀਂ, ਹਾਂ, ਵਾਹਿਗੁਰੂ ਜੀ ਕਾ, ਬੱਚਿਆਂ ਨੂੰ ਜੀ ਇਹੀ ਉਮਰ ਹੁੰਦੀ ਹੈ ਜੀ ਜਾਂ ਗਲਤ ਰਸਤੇ ਪਾ ਜਾਂਦੀ ਹੈ, ਤੇ ਉਸ ਸਮੇਂ ਤੁਸੀਂ ਸੰਭਾਲ ਰਹੇ ਆ, ਨਸ਼ਿਆਂ ਤੋਂ ਬਚਾ ਕੇ ਤੇ ਗੇਮਾਂ ਨਾਲ ਜੋੜ ਰਹੇ ਆ। ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਅਕਲੀਆ ਜਲਾਲ ਇਸ ਟੂਰਨਾਮੈਂਟ ਦੀ ਜੀ ਜੋ ਸੈਕਿੰਡ ਆਏ ਆ ਸਾਰੇ, ਹਾਂ, ਸਾਰੀ ਨਗਰ ਪੰਚਾਇਤ ਤੇ ਪਤਵੰਤੇ ਸੱਜਣ ਨਾਲ ਤੁਸੀਂ ਦੇਖ ਰਹੇ ਹੋ। ਸੋ ਇਹਨਾਂ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਟੂਰਨਾਮੈਂਟ ਦੀ ਜਿਹੜੀ ਟੀਮ ਫਸਟ ਆਈ ਆ, ਮਾਸਟਰ ਜੀਵਨ ਸਿੰਘ ਜੀ, ਹਾਂਜੀ, ਉਹ ਨਾਲ ਆ ਸਾਡੇ ਤੇ ਕੋਚ ਸਾਹਿਬਾਨ, ਹਾਂ, ਉਹਨਾਂ ਦੀ ਟੀਮ ਆ ਤੇ ਪਿੰਡ ਰੌਂਤੇ ਤੋਂ ਫਸਟ ਆਈ ਆ ਜੀ। ਬਹੁਤ ਬਹੁਤ ਧੰਨਵਾਦ। ਹਾਂਜੀ, ਤਾੜੀਆਂ ਮਾਰਦੇ ਇਹਨਾਂ ਦੇ ਨਾਲ।
ਰਮਣੇ ਦਾ ਵੀ ਧੰਨਵਾਦ ਆ, ਰਮਣੇ ਕਰਕੇ ਜਿੱਤਿਆ ਸੀ।
ਸਾਡੇ ਨਾਲ ਹਨ ਸਰ ਮਾਸਟਰ ਜੀਵਨ ਸਿੰਘ ਜੀ, ਉਹ ਵੀ ਆਪਣਾ ਵਿਊ ਦੇਣਗੇ। ਹਾਂਜੀ।
ਬਲਦੇਵ ਰੌਂਤਾ ਤੇ ਰਮਣਾ ਜਲਾਲ, ਤੇ ਉਹਨਾਂ ਦੇ ਕਹਿਣ ਤੇ ਪ੍ਰੈਕਟਿਸ ਕੇ ਜਵਾਕ ਮਸਾਂ ਦਿੱਤੇ ਬਾਬੇ ਦੀ ਮਿਹਰ ਨਾਲ।
ਹਾਂ, ਅੱਛਾ, ਠੀਕ ਹੈ ਜੀ।
ਸਾਰਿਆਂ ਨੂੰ ਮੁਬਾਰਕਾਂ। ਆਕਲੇ ਨਗਰ ਨੂੰ ਵੀ, ਮੇਰਾ ਨਗਰ ਹੈ ਇਹ, ਮੇਰੇ ਜਵਾਕ ਹੈ ਦੋਨੇ, ਸਾਰਿਆਂ ਨੂੰ ਵਧਾਈਆਂ।
ਹਾਂ, ਠੀਕ ਹੈ।